ਪਰਬ ਆਸਰਾ ਸੰਸਥਾ ਦੇ ਬੱਚਿਆਂ ਨੇ ਖੇਡਾਂ ਵਿੱਚ ਮਾਰੀਆਂ ਮੱਲਾਂ ਜਿੱਤੇ ਕਈ ਇਨਾਮ ਇਹ ਸਾਡੇ ਦੋਨੋਂ ਬੱਚੇ ਪਾਵਰ ਲਿਫਟਿੰਗ 'ਚ ਨੈਸ਼ਨਲ ਖੇਡ ਕੇ ਆਏ ਹੈਗੇ ਆ ਤੇ ਇਹਨੇ ਸਿਲਵਰ ਜਿੱਤਿਆ ਹੈਗਾ ਬੱਲੇ ਲਿਫਟਿੰਗ ਚ ਇੱਕ ਤੇ ਬੈਂਚ ਪ੍ਰੈਸ ਚ ਤੇ ਡੈੱਡ ਲਿਫਟ ਚ ਇਹਨੇ ਸਿਲਵਰ ਜਿੱਤਿਆ ਤੇ ਸਕੈਡ ਤੇ ਬੈਂਚ ਪ੍ਰੈਸ ਚ ਇਹਨੇ ব্রੌਂਜ਼ ਜਿੱਤਿਆ ਹੈਗਾ ਤੇ ਇਹਨੇ ਸਕੈਡ ਤੇ ਡੈੱਡ ਲਿਫਟ ਵਿੱਚ ব্রੌਂਜ਼ ਜਿੱਤਿਆ ਹੈਗਾ ਆਪੇ ਪੰਜਾਬ ਦੀ ਟੀਮ ਪੰਜਾਬ ਵਾਸਤੇ ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਤੁਹਾਡਾ ਆਪਣਾ ਅਰੁਣ ਕੁਰਾਲੀ ਗੱਲ ਕਰੀਏ ਪ੍ਰਭ ਆਸਰਾ ਸੰਸਥਾ ਦੇ ਸਪੈਸ਼ਲ ਬੱਚਿਆਂ ਦੀ ਤਾਂ ਇਹਨਾਂ ਬੱਚਿਆਂ ਵੱਲੋਂ ਪ੍ਰਭ ਆਸਰਾ ਸੰਸਥਾ ਦਾ ਨਾਮ ਰੋਸ਼ਨ ਕੀਤਾ ਗਿਆ ਅਤੇ ਇਹਨਾਂ ਸਪੈਸ਼ਲ ਬੱਚਿਆਂ ਨੇ ਕਾਫੀ ਖੇਡਾਂ ਵਿੱਚ ਮੱਲਾ ਵੀ ਮਾਰੀਆਂ ਹਨ ਇਸ ਖੇਡ ਮੁਕਾਬਲਿਆਂ ਬਾਰੇ ਕੀ ਕਹਿਣਾ ਭਾਈ ਸ਼ਮਸ਼ੇਰ ਸਿੰਘ ਪੜਿਆਲੇ ਦਾ ਅਤੇ ਬੀਬੀ ਰਜਿੰਦਰ ਕੌਰ ਦਾ ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜੀ ਬੱਚਿਆਂ ਨੇ ਬੋਤਲਾ ਪੁਜਾਈ ਕੀਤੀ ਗਈਆਂ ਤੇ ਕਿਹੜੇ ਖੇਡ ਮੁਕਾਬਲਿਆਂ ਵਿੱਚ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਸੀਗਾ ਵੀ ਕਿੰਨੇ ਬੱਚਿਆਂ ਨੇ ਕੀਤਾ ਸੀਗਾ ਦੇਖੋ ਜੀ ਖੇਡ ਦਾ ਨਾਮ ਲੈਣਾ ਹੀ ਸਾਨੂੰ ਬੜਾ ਬਹੁਤ ਚੀਜ਼ਾਂ ਦਾ ਇੱਕਦਮ ਸਾਨੂੰ ਅਹਿਸਾਸ ਹੁੰਦਾ ਹੈ ਕਿ ਖੇਡਾਂ ਦਾ ਜਿਵੇਂ ਮਨੁੱਖ ਦੇ ਜੀਵਨ ਦੇ ਵਿੱਚ ਬਹੁਤ ਪੱਖੀ ਬੜਾ ਇੰਪੋਰਟੈਂਟ ਰੋਲ ਹੈਗਾ ਤੇ ਖਾਸ ਕਰਕੇ ਸਾਡੇ ਜਿਹੜੇ ਬੱਚੇ ਹੈਗੇ ਆ ਇਸ ਪਰਿਵਾਰ ਦੇ ਇਹਨਾਂ ਨੂੰ ਤਾਂ ਵਾਕਈ ਸਿਹਤ ਪੱਖੋਂ ਤੇ ਮਾਨਸਿਕ ਪੱਖੋਂ ਇਸੇ ਦਾ ਬਹੁਤ ਜ਼ਿਆਦਾ ਲਾਭ ਹੁੰਦਾ ਹੈ ਤੇ ਜਿੱਥੇ ਬੱਚੇ ਸਮਾਜ ਦੇ ਵਿੱਚ ਕਿੱਦਾਂ ਇਹਨਾਂ ਨੇ ਵਿਚਰਨਾ ਕਿਵੇਂ ਕੌਨਫੀਡੈਂਸ ਇਹਨਾਂ ਦਾ ਉਸ ਦੇ ਉੱਤੇ ਵਿਸ਼ੇਸ਼ ਤੌਰ ਤੇ ਮੈਡਮ ਦਿਨਰਾਤ ਲੱਗੇ ਹੋਏ ਆਏ ਗੇਮਸ ਨਾਲ ਇਥੇ ਆਪਣਾ ਵੀ ਸ਼ੌਂਕ ਰਿਆ ਸ਼ੁਰੂ ਤੇ ਤੇ ਅਲੱਗ-ਅਲੱਗ ਸਟੇਟਾਂ ਦੇ ਵਿੱਚ ਅਲੱਗ-ਅਲੱਗ ਗੇਮਸ ਇਹਨਾਂ ਦੀਆਂ ਸ਼ੁਰੂ ਤੋਂ ਹੀ ਜੀਸੀ ਡਿਟੇਲ ਦੇ ਵਿੱਚ ਮੈਡਮ ਕਰ ਸਕਦੇ ਕਲੀਅਰ ਕਿ ਕਿਹੜੇ-ਕਿਹੜੇ ਬੱਚੇ ਜਿਹੜੇ ਹੈਗੇ ਸਾਡੇ ਅਲੱਗ-ਅਲੱਗ ਖੇਤਰਾਂ 'ਚ ਇੱਕ-ਇੱਕ ਬੱਚਾ ਪੰਜਾਬ ਦੇ ਵਿੱਚ ਹਰਿਆਣਾ ਦੇ ਵਿੱਚ ਗੁਜਰਾਤ ਦੇ ਵਿੱਚ ਅਲੱਗ-ਅਲੱਗ ਖੇਡਣ ਦੇ ਵਿੱਚ ਮੱਲਾਮਾਲਦੇ ਪਰ ਇਹ ਚੀਜ਼ਾਂ ਇਸ ਤੇ ਕਨਸਨਟ੍ਰੇਟ ਜਿਹੜਾ ਹੈਗਾ ਬਾਰ-ਬਾਰ ਅਸੀਸ ਕਰਕੇ ਕਰਦੇ ਨੇ ਕਿ ਬੱਚਿਆਂ ਦੀ ਸਰੀਰਕ ਮਾਨਸਿਕ ਸਿਹਤ ਇਥੇ ਇੰਪਰੂਵ ਹੋਂਦੀ ਹੈ ਸਮਾਜ ਦੇ ਵਿੱਚ ਵਿਚਰਨ ਦਾ ਤੇ ਉਹਦੇ ਕੌਨਫੀਡੈਂਸ ਦਾ ਇਹ ਇਹ ਲੈਵਲ ਜਿਹੜਾ ਬਹੁਤ ਵੱਡੇ ਪੱਧਰ ਤੇ ਸਾਨੂੰ ਰਿਫਲੈਕਟ ਹੁੰਦਾ ਕਿ ਵਾਧਾ ਹੈਗਾ ਤੇ ਆਪਣੇ ਪੈਰਾਂ ਦੇ ਖੜੇ ਹੋਣ ਦੇ ਕੈਪेबल ਬਣਦੇ ਇਸ ਵਕਤ ਵੀ ਜੀ ਪ੍ਰਾਪਾਸਰਾ ਸੰਸਥਾ ਵਿੱਚ ਕਿੰਨੇ ਬੱਚੇ ਆ ਜੀ ਤੇ ਕਿੰਨੇ ਖੇਡ ਮੁਕਾਬਲੇ ਲਈ ਤਿਆਰ ਹੋ ਰਹੇ ਨੇ ਸਾਡੇ ਕੋਲ ਇੱਥੇ ਜਿਹੜੇ ਬੱਚੇ ਹੈਗੇ ਆ ਲਗਭਗ 90 ਪਲੱਸ ਹੈਗੇ ਬੱਚੇ ਤੇ ਇਹਨਾਂ ਵਿੱਚੋਂ ਸਪੈਸ਼ਲ ਬੱਚਿਆਂ ਦੀ ਗਿਣਤੀ ਜਿਹੜੀ ਹੈਗੀ ਹੈ ਨੀਅਰ ਬਾਟ 60 ਹੈਗੀ ਹੈ ਇੱਥੇ 60 ਪਲੱਸ ਬੱਚੇ ਹੈਗੇ ਆ ਜਿਹੜੇ ਕਿ ਸਪੈਸ਼ਲ ਬੱਚੇ ਆ ਉਹਨਾਂ ਦੇ ਵਿੱਚ ਸਾਰਿਆਂ ਨੂੰ ਇਨਵੋਲਵ ਕਰ ਕਰਕੇ ਸਾਡੇ ਕੋਚ ਸਾਡੇ ਟੀਚਰ ਤੇ ਮੈਡਮ ਰਜਿੰਦਰ ਇਹਨਾਂ ਨੇ ਬਾਰ-ਬਾਰ ਉਹ ਚੋ ਸਿਲੈਕਟ ਕਰਦੇ ਆ ਕਿਹੜੇ ਬੱਚੇ ਦਾ ਇੰਟਰਸਟ ਕਿੱਧਰ ਜ਼ਿਆਦਾ ਹੈ ਫਿਰ ਉਸ ਦੇ ਉੱਤੇ ਫੋਕਸ ਕਰਕੇ ਇਹ ਸਪੈਸ਼ਲ ਕੋਚ ਅਰੇਂਜ ਕਰਕੇ ਤੇ ਇਹਨਾਂ ਨੂੰ ਫਿਰ ਅਲੱਗ-ਅਲੱਗ ਜਿਹੜੀਆਂ ਗੇਮਸ ਹੈਗੀਆਂ ਜਿਹਦੀ ਕੀ ਡਿਟੇਲ ਮੈਡਮ ਕਰ ਦਿੰਦੇ ਨੇ ਕਿ ਇਹਨਾਂ ਦੀ ਡੇਲੀ ਪ੍ਰੈਕਟਿਸ ਹੁੰਦੀ ਹੈ ਇੱਥੇ ਸਪੈਸ਼ਲ ਕੋਚ ਹੈ ਦਿੰਦਾ ਦੇ ਇਹਨਾਂ ਦੇ ਗਰਾਊਂਡ ਵੱਖਰੇ-ਵੱਖਰੇ ਸਾਰਾ ਕੁਝ ਡਿਟੇਲ ਦੇ ਵਿੱਚ ਰਜਿੰਦਰ ਕੁਆਲਿਟੀ ਹੈਗੇ ਇਹਨਾਂ ਦੇ ਚ ਇਨਵੋਲਵ ਹੋ ਕੇ ਜਿਵੇਂ ਰਹਿੰਦੇ ਆ ਤੇ ਬੜਾ ਕਲੀਅਰਲੀ ਦੱਸਣਗੇ ਹਾਂਜੀ ਟੇਬਲ ਟੈਨਿਸ ਮੈਂ ਦੱਸਾਂਗੀ ਕਿ ਮੇਰੀ ਨਹੀਂ ਉਹਦੇ ਵਿੱਚ ਹੱਥ ਨਹੀਂ ਹੈਗਾ ਮੈਂ ਨਹੀਂ ਕਦੇ ਖੇਡੀ ਤੇ ਬਟ ਸਾਡੇ ਵਲੰਟੀਅਰ ਇੱਥੇ ਸਪੈਸ਼ਲ ਤੌਰ ਤੇ ਪਹੁੰਚਦੇ ਰਹੇ ਆ ਤੇ ਇਵਨ ਕਿ ਸਾਡਾ ਜਿਹੜਾ ਬੱਚਾ ਕਮਲਪ੍ਰੀਤ ਹੈਗਾ ਜਿਹੜਾ ਡੈਫਰੈਂਟ ਮਿਊਟ ਹੈਗਾ ਉਹਨੇ ਇਹਦੀ ਰੈਗੂਲਰ ਵਿਸ਼ਣੂ ਦੀ ਪ੍ਰੈਕਟਿਸ ਕਰਵਾਈ ਹੈਗੀ ਆ ਤੇ ਜਿਸ ਕਾਰਨ ਕਰਕੇ ਜਿਸੀ ਸਾਡੇ ਇੱਥੇ ਸਟੇਟ ਲੈਵਲ ਦੇ ਅਸੀਂ ਇੱਥੇ ਇਵੈਂਟ ਕਰਵਾਇਆ ਸੀਗਾ ਸਿਲੈਕਸ਼ਨ ਟ੍ਰਾਇਲ ਸੀਗੀ ਆ ਸਟੇਟ ਦੀਆਂ ਟੇਬਲ ਟੈਨਿਸ ਤੇ ਬੈਡਮਿੰਟਨ ਦੀਆਂ ਉਸ ਦਿਨ ਜਿਸ ਦਿਨ ਆਏ ਨਾ ਉਹਨਾਂ ਨੇ ਕੋਚੀਜ਼ ਨੇ ਇਹਨੂੰ ਚੈੱਕ ਕੀਤਾ ਉਸ ਲੈਵਲ ਤੇ ਨਹੀਂ ਸੀ ਕਿ ਨੈਸ਼ਨਲ 골ਡ ਜਿੱਤ ਸਕੇ ਲੇਕਿਨ ਇਹਨੇ ਇੰਨੀ ਮਿਹਨਤ ਕੀਤੀ ਹੈ ਕਮਲਪ੍ਰੀਤ ਨੇ ਤੇ ਵਿਸ਼ਨੂ ਨੇ ਰਲ ਕੇ ਨਾਲ ਸਾਡੇ ਇੱਕ ਵਲੰਟੀਅਰ ਸੀਗੇ ਕਿ ਅੱਜ 골ਡ ਜਿੱਤ ਕੇ ਆਈਏ ਪੰਜਾਬ ਲਈ ਤੇ ਇਸ ਤੋਂ ਇਲਾਵਾ ਪਾਵਰ ਲਿਫਟਿੰਗ ਲਈ ਸਾਡੇ ਤੇ ਗੁਰਾਲੀ ਵਿੱਚ ਇੱਕ ਦੋ ਜਿਮ ਹੈਗੇ ਆ ਜਿਨ੍ਹਾਂ ਨੇ ਸਾਡੀ ਸਪੋਰਟ ਕੀਤੀ ਨਿਸ਼ਕਾਮ ਸੇਵਾ ਕੀਤੀ ਉਹਨਾਂ ਨੇ ਸਾਡੇ ਦੋਨੋਂ ਬੱਚੇ ਪਾਵਰ ਲਿਫਟਿੰਗ ਲਈ ਉੱਥੇ ਜਾਂਦੇ ਰਹੇ ਆ ਉਹਨਾਂ ਨੇ ਹੈਲਪ ਕੀਤੀ ਹੈ ਤਾਂ ਕਿ ਇਹ ਕੁਝ ਨਾ ਕੁਝ ਹਾਸਲ ਕਰ ਸਕਣ ਜੇ ਇਹਨਾਂ ਦੀ ਪ੍ਰੈਕਟਿਸ ਹੋਰ ਵੀ ਅਸੀਂ ਇੱਥੇ ਕੋਚ ਰੱਖ ਕੇ ਕਰ ਜਾਈਏ ਤਾਂ ਹੋ ਸਕਦਾ ਹੈ ਇਹ ਗੋਲ ਵੀ ਜਿੱਤ ਸਕਣ ਤੇ ਵਾਲੀਬਾਲ ਸੀ ਇੱਥੇ ਕੋਚ हायर ਕੀਤੇ ਹੈਗੇ ਆ ਜਿਹੜੇ ਕਿ ਰੈਗੂਲਰ ਪ੍ਰੈਕਟਿਸ ਕਰਾਉਂਦੇ ਆ ਨਾਰਮਲ ਬੱਚਿਆਂ ਦੇ ਨਾਲ-ਨਾਲ ਸਪੈਸ਼ਲ ਬੱਚਿਆਂ ਨੂੰ ਵੀ ਪ੍ਰੈਕਟਿਸ ਕਰਵਾਉਂਦੇ ਆ ਜਿਸ ਕਾਰਨ ਕਰਕੇ ਇਹ ਬੱਚੇ ਗੇਮਸ ਦੇ ਵਿੱਚ ਵਧੀਆ ਪਰਫਾਰਮ ਕਰਕੇ ਆਏ ਹੈਗੇ ਆ ਤੇ ਪਾਵਰ ਇਸ ਤੋਂ ਇਲਾਵਾ ਬੈਡਮਿੰਟਨ ਦੇ ਵਿੱਚ ਵੀ ਬੱਚੇ ਸਾਡੇ ਗਏ ਸੀਗੇ ਲੇਕਿਨ ਉਹਦੇ ਵਿੱਚ ਇੱਕ ਬੱਚੀ ਦੀ 6th ਪੋਜੀਸ਼ਨ ਆਈ ਹੈਗੀ ਹੈ ਤੇ ਸਟੇਟ ਦੇ ਵਿੱਚ ਅਸੀਂ ਨਹੀਂ ਬਿਕਾਉਜ਼ ਹੋਰ ਬੱਚੇ ਵੀ ਕਾਫੀ ਅੱਛਾ ਖੇਲ ਰਹੇ ਸੀ ਪੰਜਾਬ ਦੇ ਤੇ ਉਹ ਜਿੱਤ ਕੇ ਆਏ ਹੈਗੇ ਤੇ ਹੁਣ ਸਾਡੇ ਬੱਚੇ ਜੁਡੋ ਦੀ ਪ੍ਰੈਕਟਿਸ ਚੱਲ ਰਹੀ ਹੈ ਇੱਕ ਅਮਲਪ੍ਰੀਤ ਨੇ ਤੇ ਹਰਮਨਪ੍ਰੀਤ ਨੇ ਬਚਪਨ ਚ ਜੁਡੋ ਸਿਖਾਇਆ ਸੀ ਇਹਨਾਂ ਨੂੰ ਅਸੀਂ ਇੱਥੇ ਕੋਚ ਹਾਇਰ ਕਰਕੇ ਤੇ ਹੁਣ ਤੱਕ ਇਹਨਾਂ ਨੂੰ ਯਾਦ ਹੈ ਤੇ ਹੁਣ ਬੱਚਿਆਂ ਨੇ ਜਦੋਂ ਪਰਫਾਰਮੈਂਸ ਦੇਣ ਦਾ ਟਾਈਮ ਆਇਆ ਤਾਂ ਸਟੇਟ ਦੇ ਵਿੱਚ ਬੜੇ ਪਰਫੈਕਟਲੀ ਇਹਨਾਂ ਨੇ ਬਾਹਰ ਨਿਕਲ ਕੇ ਆਏ ਬਹੁਤ ਵਧੀਆ ਪਰਫਾਰਮ ਕੀਤਾ ਹੈਗਾ ਤੇ ਸਾਨੂੰ ਆਸ ਹੈ ਕਿ ਨੈਸ਼ਨਲ ਲੈਵਲ ਤੇ ਵੀ ਇਹ ਜਰੂਰ ਕੁਛ ਨਾ ਕੁਛ ਕਰਨਗੇ ਤੇ ਲਾਲੀ ਬਾਸਕਟਬਾਲ ਮੇਰੀ ਖੁਦ ਦੀ ਗੇਮ ਰਹੀ ਹੈਗੀ ਇਹ ਬਚਪਨ ਚ ਤੇ ਬਾਸਕਟਬਾਲ ਚ ਹੁਣ ਸਾਡੇ ਤਿੰਨ ਬੱਚੇ ਸਿਲੈਕਟ ਹੋਏ ਆ ਸਟੇਟ ਵੱਲੋਂ ਤੇ ਆਸ ਹੈ ਕਿ ਇਹ ਵੀ ਇਹਨਾਂ ਦੀਆਂ ਟੀਮਸ ਵੀ ਪੰਜਾਬ ਦੀ ਟੀਮ ਚ ਇਹ ਕੁਛ ਨਾ ਕੁਛ ਵਧੀਆ ਪਰਫਾਰਮ ਕਰਕੇ ਆਣੀ ਹੈ ਔਕੜ ਕਿੰਨੀ ਕਰਦੀ ਹੈ ਕੋਈ ਸਪੈਸ਼ਲ ਬੱਚੇ ਨੂੰ ਟ੍ਰੇਨਿੰਗ ਦੇ ਇਨਵਾਸਤੇ ਬੜੀ ਔਕੜ ਆਉਂਦੀ ਹੈ ਇਹਨਾਂ ਨੂੰ ਖਾਸ ਕਰਕੇ ਜਿਹੜੀ ਆਉਂਦੀ ਹੈ ਨਾ ਉਹ ਔਕੜ ਇਹਨਾਂ ਦੀ ਜ਼ਿਆਦਾਤਰ ਤਾਂ ਇਹ ਜਿਹੜੇ ਖਾਸ ਇਹਨਾਂ ਨੂੰ ਚਾਹੀਦਾ ਹੁੰਦਾ ਨਾ ਗਰਾਊਂਡ ਇਹਨਾਂ ਨੇ ਗਰਾਊਂਡ ਤਿਆਰ ਕਰਕੇ ਦੇਣੇ ਕਿਸ ਤਰ੍ਹਾਂ ਦਾ ਮੈਡਮ ਨੇ ਕਿਹਾ ਕਿ ਇਸ ਤਰ੍ਹਾਂ ਦਾ ਗਰਾਊਂਡ ਚਾਹੀਦਾ ਤੇ ਇਹਨਾਂ ਨੇ ਜਸਵੀਰ ਸਿੰਘ ਹੋਣੀ ਸਾਡੇ ਮੈਂਬਰ ਤੇ ਇਹਨਾਂ ਨੇ ਫਿਰ ਗਰਾਊਂਡ ਅਲੱਗ-ਅਲੱਗ ਤਰ੍ਹਾਂ ਦੇ ਹੁਣ ਮੈਡਮ ਦੀ ਡਿਮਾਂਡ ਹੁੰਦੀ ਹੈ ਕਿ ਇੱਥੇ ਇਸ ਤਰ੍ਹਾਂ ਦਾ ਗਰਾਊਂਡ ਚਾਹੀਦਾ ਬੱਚਿਆਂ ਲਈ ਇਸ ਗੇਮ ਦੇ ਲਈ ਇਸ ਤਰ੍ਹਾਂ ਦਾ ਗਰਾਊਂਡ ਚਾਹੀਦਾ ਤੇ ਬਾਕੀ ਜਿਹੜੀਆਂ ਉਹ ਕੋਸ਼ਿਸ਼ ਕਰਦੇ ਆ ਕਿ ਸਪੈਸ਼ਲ ਬੱਚਿਆਂ ਨੂੰ ਥੋੜਾ ਜਿਆਦਾ ਜਿਆਦੇ ਰੈਪੀਟੀਸ਼ਨ ਦੀ ਲੋਡ ਹੁੰਦੀ ਹੈ ਬਹੁਤ ਧਿਆਨ ਦੀ ਲੋਡ ਹੁੰਦੀ ਹੈ ਪਰ ਇਹਨਾਂ ਦੇ ਸ਼ੌਕ ਇੰਨੇ ਜਿਆਦੇ ਆ ਕਿ ਉਹ ਕਾਫੀ ਈਜ਼ੀ ਹੋ ਜਾਂਦਾ ਹੁਣ ਪੰਜਾਬ ਦੇ ਵੱਲੋਂ ਨੈਸ਼ਨਲ ਜਿਹੜੀਆਂ ਗੇਮਸ ਹੈਗੀਆਂ ਸੀ ਉਹਦੇ ਵਿੱਚ 골ਡ ਮੈਡਲ ਜਿੱਤ ਕੇ ਆਏ ਹਾਂਜੀ ਬਿਲਕੁਲ ਜੀ ਤੇ ਮੈਂ ਦੱਸਾਂ ਫੁਲਗੀ ਕਿ ਸਾਡਾ ਇੱਕ ਬੱਚਾ ਸਾਈਕਲਿੰਗ ਵਾਸਤੇ ਵੀ ਰਾਮੋਦੇਵੀ ਇੱਥੇ ਪਹੁੰਚੀ ਨਹੀਂ ਹੈਗੀ ਸਾਈਕਲਿੰਗ ਲਈ ਨੈਸ਼ਨਲ ਲਈ ਸਿਲੈਕਟ ਹੋਈ ਹੋਈ ਹੈ ਉਹ ਬੱਚੀ ਵੀ ਨੈਸ਼ਨਲ ਜਾਏਗੀ ਤੇ ਸਾਨੂੰ ਪ੍ਰੋਬਲਮਸ ਇਹ ਹੈ ਕਿ ਉਹ ਹੁਣ ਜੀ ਨੇ 스ਵਿਮਿੰਗ ਦੇ ਵਿੱਚ ਲੌਨ ਟੈਨਿਸ ਦੇ ਵਿੱਚ ਸਾਡੇ ਸਾਨੂੰ ਬੱਚਾ ਲਈ ਐਂਟਰੀ ਲਈ ਸਾਨੂੰ ਡਿਮਾਂਡ ਆਈ ਸੀ ਬਟ ਸਾਡੇ ਕੋਲ ਨਾ ਤਾਂ ਲੌਨ ਟੈਨਿਸ ਤੇ ਗਰਾਊਂਡ ਹੈ ਗਿਆ ਨਾ ਹੀ ਕੋਚ ਹੈ ਗਿਆ ਮੈਨੂੰ ਆਪ ਨੋ ਲੈਜ ਨਾ ਹੋਣ ਕਰਕੇ ਜਾਂ ਕੋਚਸ ਦੀ ਨਹੀਂ ਦੱਸ ਪਾਈ ਜਿਸ ਕਰਕੇ ਅਸੀਂ 스ਵਿਮਿੰਗ ਚ 골프 ਚ ਤੇ ਲੌਨ ਟੈਨਿਸ ਵਿੱਚ ਆਪਣੀਆਂ ਐਂਟਰੀਆਂ ਨਹੀਂ ਭੇਜ ਸਕੇ ਤੇ ਆਉਣ ਵਾਲੇ ਦਿਨਾਂ ਚ ਆਸ ਕਰਦੇ ਹਾਂ ਕਿ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਕੋਚ ਹੋਰ ਹਾਇਰ ਕਰ ਸਕੀਏ ਜਾਂ ਕੋਈ ਸਪான்ਸਰ ਕਰ ਦੇਵੇ ਤੇ ਇਵਨ ਕਿ ਸਾਨੂੰ ਇੱਕ সুইমিং ਦਾ ਜੇ ਆਸ-ਪਾਸ ਵੀ ਕੋਈ ਇੱਥੇ ਮਿਲ ਜਵੇ সুইমিং ਪੂਲ ਜਿੱਥੇ ਬੱਚਿਆਂ ਦੀ ਅਸੀਂ ਪ੍ਰੈਕਟਿਸ ਕਰਾ ਸਕੀਏ ਤਾਂ ਆਸ ਹੈ ਕਿ ਵੀ ਉਹਦੇ ਵਿੱਚ ਵੀ ਅਸੀਂ ਅੱਗੇ ਤੋਂ ਐਂਟਰੀਆਂ ਭੇਜ ਸਕਾਂਗੇ ਜਿਵੇਂ ਬੱਚਿਆਂ ਦੁਆਰਾ ਮੈਡਲ ਜਿੱਤੇ ਗਏ ਨੇ ਤਾਂ ਸਰਕਾਰਾਂ ਦੇ ਵੱਲੋਂ ਇਹਨਾਂ ਬੱਚਿਆਂ ਦੇ ਲਈ ਕੁਝ ਕੀਤਾ ਗਿਆ ਜਿਵੇਂ ਹੋਰ ਵੀ ਜਿੱਤ ਕੇ ਆਉਂਦੇ ਨੇ ਤਾਂ ਉਹਨਾਂ ਨੂੰ ਕੈਸ਼ ਪ੍ਰਾਈਜ਼ ਦਿੱਤੇ ਜਾਂਦੇ ਨੇ ਜਾਂ ਕੋਈ ਹੋਰ ਕਈ ਸਹੂਲਤਾਂ ਬੱਚਿਆਂ ਨੂੰ ਦਿੱਤੀਆਂ ਜਾਂਦੀਆਂ ਨੇ ਇਹ ਸਪੈਸ਼ਲ ਬੱਚੇ ਨੇ ਹਨ ਉਹਨਾਂ ਨੂੰ ਲੈ ਕੇ ਸਰਕਾਰ ਨੇ ਕੋਈ ਕਦਮ ਚੁੱਕਿਆ ਆ ਬਿਲਕੁਲ ਬਹੁਤ ਵਧੀਆ ਸਵਾਲ ਹੈ ਤੁਹਾਡਾ ਹਾਂਜੀ ਨੈਸ਼ਨਲ ਲੈਵਲ ਤੇ ਇਦਾਂ ਦਾ ਕੋਈ ਅਫਰਟ ਨਹੀਂ ਸਰਕਾਰ ਵੱਲੋਂ ਸਪੈਸ਼ਲ ਬੱਚਿਆਂ ਲਈ ਕੀਤਾ ਗਿਆ ਲੇਕਿਨ ਇੰਟਰਨੈਸ਼ਨਲ ਲੈਵਲ ਤੇ ਉਹਨਾਂ ਨੇ ਜਰੂਰ ਇਹ ਗੱਲ ਸਾਹਮਣੇ ਆਈ ਹੈ ਕਿ ਪਿਛਲੇ ਸਾਲ ਤੋਂ ਉਹਨਾਂ ਨੇ ਕੁਝ ਕੈਸ਼ ਪ੍ਰਾਈਸ ਰੱਖੇ ਹੈਗਾ ਜਿਹਦੇ ਵਿੱਚੋਂ ਜੇ ਕੋਈ ਬੱਚਾ ਪਾਰਟਿਸਿਪੇਟ ਵੀ ਕਰਦਾ ਇੰਟਰਨੈਸ਼ਨਲ ਲੈਵਲ ਤੇ ਤੇ ਉਹਨੂੰ 10 ਲੱਖ ਰੁਪਇਆ ਦਿੱਤਾ ਜਾਏਗਾ ਤੇ ਜੇ ਬੱਚਾ 골 ਜਿੱਤ ਕੇ ਆਉਂਦਾ ਉਹਨੂੰ 35 ਲੱਖ ਦਾ ਇਨਾਮ ਮਿਲੇਗਾ ਤੇ ਸਭੀ 70 ਲੱਖ ਦਾ ਤੇ ਜਿਹੜਾ ਸਿਲਵਰ ਜਿੱਤੇਗਾ 35 ਲੱਖ ਦਾ ਤੇ ਜਿਹੜਾ ਬ੍ਰੌਨ ਜਿੱਤੇਗਾ ਉਹਨੂੰ 25 ਲੱਖ ਦਾ ਇਨਾਮ ਜ਼ਰੂਰ ਦਿੱਤਾ ਜਾਵੇਗਾ ਮੌਜੂਦਾ ਸਮੇਂ 'ਚ ਕੋਈ ਕੈਸ਼ ਪ੍ਰਾਈਜ਼ ਵਗੈਰਾ ਫਿਲਹਾਲ ਸਾਡੀ ਇੱਕ ਬੱਚੀ ਫੁੱਟਸਾਲੀ ਸਿਲੈਕਟ ਹੋਈ ਸੀਗੀ ਬਟ ਕੁਝ ਕੰਮ ਨਾ ਕਰਕੇ ਪਾਸਪੋਰਟ ਲੇਟ ਹੋਣ ਕਰਕੇ ਉਹ ਉੱਥੇ ਇੰਟਰ ਨਹੀਂ ਕਰ ਸਕੀ ਤੇ ਇਹ ਸਾਡੇ ਲਈ ਇੱਕ ਬਹੁਤ ਵੱਡਾ ਇੱਕ ਮਤਲਬ ਚੈਲੰਜ ਰਹਿੰਦਾ ਹੈ ਚੈਲੰਜ ਹੈ ਕਿ ਪਾਸਪੋਰਟ ਬਣਾਉਣਾ ਟਾਈਮ ਲੀਨ ਵਾਲੇ ਸ਼ਰਤਾਂ ਜਿਹੜੀਆਂ ਹੁੰਦੀਆਂ ਉਹ ਸ਼ਰਤਾਂ ਜੇ ਘਟਾ ਦਿੱਤੀਆਂ ਜਾਣ ਤਾਂ ਬੱਚਿਆਂ ਨੂੰ ਜਿਹੜੇ ਇੰਟਰਨੈਸ਼ਨਲ ਜਿਹੜੇ ਸਿਲੈਕਟ ਹੁੰਦੇ ਆ ਨੈਸ਼ਨਲ ਲੈਵਲ ਦੇ ਫਰਸਟ ਆਉਂਦੇ ਆ ਤੇ ਉਹਨਾਂ ਨੂੰ ਇੰਟਰਨੈਸ਼ਨਲ ਤੇ ਜਾਣ ਲਈ ਜਿਹੜੇ ਇਹਨਾਂ ਦੀ ਪਾਸਪੋਰਟ ਦੀ ਵੱਡੀਆਂ ਰਿਕੁਆਇਰਮੈਂਟਸ ਆਧਾਰ ਕਾਰਡ ਦੀਆਂ ਕਿ ਇਹਨਾਂ ਦੇ ਰੈਜ਼ੀਡੈਂਸ ਦੇ ਪ੍ਰੂਫ ਤੇ ਪੇਰੈਂਟਸ ਦੇ ਪ੍ਰੂਫ ਹੋਣਾ ਹੁਣ ਕਰਕੇ ਉਹ ਕਾਫੀ ਕਈ ਵਾਰੀ ਲੇਟ ਹੋ ਜਾਂਦੇ ਆ ਇਹ ਚੀਜ਼ਾਂ ਵੀ ਸਾਡੇ ਨਾਲ ਵਾਪਰ ਦੀਆਂ ਰਹੀਆਂ ਤੇ ਮੈਂ ਆਸ ਕਰਦਾ ਤੁਹਾਡੇ ਤਰਫੋਂ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਨਾਂ ਦੇ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ ਤਾਂ ਜੋ ਇਹਨਾਂ ਬੱਚੇ ਫ੍ਰੀਲੀ ਅੱਗੇ ਵਧ ਸਕਣ ਇਹਨਾਂ ਦੇ ਵਿੱਚ ਜਿਹੜੀਆਂ ਸ਼ਰਤਾਂ ਲਾਈਆਂ ਨੇ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਹੁਣ ਨੈਸ਼ਨਲ ਲੈਵਲ ਦੇ 골ਡ ਮੈਡਲ ਇਹਨਾਂ ਨੇ ਜਿੱਤਿਆ ਹੈਗਾ ਤੇ ਇਸ ਤਰ੍ਹਾਂ ਦਾ ਜੇ ਸਰਕਾਰ ਵੱਲੋਂ ਇਹਨਾਂ ਨੂੰ ਮੋਟੀਵੇਟ ਕਰਨ ਲਈ ਅਜੇ ਹੁਣ ਤੱਕ ਕੋਈ ਐਸੇ ਪ੍ਰਾਈਜ਼ ਜਿਹੜੇ ਹੈਗੇ ਨਹੀਂ ਨਹੀਂ ਰੱਖੇਗੇ ਨਹੀਂ ਬੱਚੇ ਦੀਆਂ ਉਪलब्धियों ਨੂੰ ਲੈ ਕੇ ਜਿਵੇਂ ਆਪਣੇ ਖੇਡ ਮੰਤਰੀ ਨੇ ਮੀਟਿੰਗ ਹੋਰ ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਇਹਨਾਂ ਦੇ ਸਬੰਧ ਦੇ ਵਿੱਚ ਜਿਵੇਂ ਤੁਸੀਂ ਸਰਵੇਚਰ ਦੇ ਤੇ ਮੈਨੂੰ ਲੱਗਦਾ ਨੈਸ਼ਨਲ ਲੈਵਲ ਤੇ ਪਰ ਉਹਨਾਂ ਐਸਆਰਡੀ ਸਾਡੇ ਕੋਲ ਸਾਡੀ ਕੋਈ ਗੱਲ ਨਹੀਂ ਹੋਈ ਹੋ ਆਸ ਹੈ ਕਿ ਆਪ ਵੱਲੋਂ ਸਾਡੇ ਇਹ ਮਤਲਬ ਕਿ ਚਾਰ ਜਰੂਰ ਹੋਤੇ ਪੰਚਾਇਤ ਜਾਣਗੇ ਤਾਂ ਕਿ ਜਿਹੜੇ ਨਾਰਮਲ ਬੱਚੇ ਆ ਜਿਨ੍ਹਾਂ ਦੇ ਬੈਨੀਫਿਟ ਉਹਨਾਂ ਨੂੰ ਮਿਲਦੇ ਆ ਸਪੈਸ਼ਲ ਬੱਚਿਆਂ ਨੂੰ ਵੀ ਉਹਨਾਂ ਦੇ ਬੈਨੀਫਿਟ ਜਰੂਰ ਮਿਲਨੇ ਚਾਹੀਦੇ ਬੱਚੇ ਨਵਾਂ ਦੇ ਸਭ ਤੋਂ ਮਿਲਦੇ ਕੋਈ ਉਦਾਹਰਣ ਪਰ ਘਟਾਰੀ ਦੇ ਬੱਚੇ ਹਾਂਜੀ ਜਿਵੇਂ ਕੀ ਹੁਣ ਇਹਨਾਂ ਨੇ ਗੱਲ ਹਰ ਤਰ੍ਹਾਂ ਦੀਆਂ ਦੇਖੋ ਸਮੱਸਿਆਵਾਂ ਜਿਵੇਂ ਗੱਲ ਆਪਾਂ ਕਰੀਏ ਕੋਵਿਡ ਦੀ ਕੋਵਿਡ 'ਚ ਵੈਕਸੀਨੇਟ ਕਰਨਾ ਸੀ ਬੱਚਿਆਂ ਨੂੰ ਉਸ ਦੇ ਵਿੱਚ ਬਹੁਤ ਸਾਰੀਆਂ ਸ਼ਰਤਾਂ ਸੀ ਕਿ ਇਹਨਾਂ ਨੂੰ ਇਹਨਾਂ ਦੇ ਲਾਈਕ ਮੋਬਾਈਲ ਚਾਹੀਦੇ ਹਨ ਤੇ ਮੈਂ ਬੇਨਤੀ ਕਰਦਾ ਮੋਬਾਈਲ ਸਾਡੇ ਉਹ ਨਾਗਰਿਕ ਜਿਹੜੇ ਬਚਾਰੇ ਆਪਣੇ ਸੰਭਾਲ ਤੋਂ ਮਥਾਜ ਹਨ ਲਾਚਾਰ ਹਨ ਜਿਹਨੇ ਆਪਣੇ ਘਰ ਦੇ ਰਸਤੇ ਭੁੱਲ ਗਏ ਤੇ ਉਹਨਾਂ ਦੇ ਕੋਲ ਮੋਬਾਈਲ ਕਿੱਥੋਂ ਆਣਗੇ ਜਦੋਂ ਵੀ ਕੋਈ ਵੈਲਫੇਅਰ ਦੀ ਕੋਈ ਵੀ ਪਾਲਿਸੀ ਬਣਦੀ ਹੈ ਤਾਂ ਖਾਸ ਕਰਕੇ ਬਹੁਤ ਵੱਡੀ ਗਿਣਤੀ ਹੈ ਸਾਡੇ ਸਮਾਜ ਦੇ ਵਿੱਚ ਜਿਹਦੇ ਵਿੱਚ ਸਪੈਸ਼ਲੀ ਅਬਲ ਸਾਡੇ ਬੱਚੇ ਹੁਣ ਜੇਕਰ ਅਸੀਂ ਗਵਰਨਮੈਂਟ ਸਰਵੇ ਦੀ ਰਿਪੋਰਟ ਦੇ ਮਤਲਬ ਗੱਲ ਕਰੀ 3% ਤਾਂ ਇੰਟੈਲੈਕਚੁਅਲੀ ਜਿਹੜੇ ਸਾਡੇ ਸਪੈਸ਼ਲ ਬੱਚੇ ਆ ਉਹਨਾਂ ਦੀ ਗਿਣਤੀ 9 ਲੱਖ ਦੇ ਕਰੀਬ ਤਾਂ ਉਹ ਜੇ ਨਾਗਰਿਕ ਹੋਗੇ ਸਾਡੇ ਫਿਰ ਉਹਦੇ ਵਿੱਚ ਦੂਜੇ ਆਪਣੇ ਜਿਹਨਾਂ ਨੂੰ ਬੋਲਣ ਤੇ ਸੁਣਨ ਵਿੱਚ ਪ੍ਰੋਬਲਮ ਹੈਗੀ ਹੈ ਵੱਡੀ ਵੱਡੀ ਪੱਧਰ ਤੇ ਸਾਡੇ ਬਲੈਗੇ ਕੁਝ ਇਹਨਾਂ ਦੇ ਵਿੱਚ ਬਲਾਈਂਡ ਆ ਗਏ ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਹੈ ਵੱਡੀ ਗਿਣਤੀ ਹੈ ਇਹਨਾਂ ਦੇ ਲਈ ਕੋਈ ਇਸ ਤਰ੍ਹਾਂ ਜਿਵੇਂ ਨਾਰਮਲ ਬੱਚਿਆਂ ਲਈ ਹੁੰਦਾ ਇਹਦੇ ਨਾਲੋਂ ਵੀ ਕਿਤੇ ਵੱਧ ਮੈਨੂੰ ਲੱਗਦਾ ਫੈਸਿਲਿਟੀ ਚਾਹੀਦੀ ਹੈ ਐਕਟੂਅਲੀ ਵਿੱਚ ਵੀ ਬੜਾ ਕਲੀਅਰਲੀ ਲਿਖਿਆ ਹੋਇਆ ਪਰਸਨਲ ਡਿਸ ਇਹ ਆ ਪੰਜੇਕਰ ਸਾਰੇ ਐਕਟਰ ਦੀ ਗੱਲ ਕਰੀ ਉਸ ਵਿੱਚ ਬੜਾ ਕਲੀਅਰਲੀ ਲਿਖਿਆ ਹੋਇਆ ਹੈ ਕਿ ਹੋਰ ਨਾਲ 25% ਵਾਧੇ ਨਾਲ ਧਿਆਨ ਤੇ ਸਹੂਲਤਾਂ ਦਿੱਤੀਆਂ ਜਾਣਗੀਆਂ ਤੇ ਮੈਂ ਤੁਹਾਡੇ ਥਰੂ ਸਰਕਾਰ ਨੂੰ ਬੇਨਤੀ ਕਰਦਾ ਕਿ ਉਹ ਇਸ ਗੱਲ ਨੂੰ ਜ਼ਰੂਰ ਇੰਪਲੀਮੈਂਟ ਕੀਤਾ ਜਾਵੇ ਤਾਂ ਜੋ ਇਹ ਬੱਚਿਆਂ ਨੂੰ ਵੀ ਇੱਕ ਬਰਾਬਰ ਦਾ ਹੱਕ ਮਿਲ ਸਕੇ ਇਹਨਾਂ ਨੂੰ ਇਹ ਨਾ ਫੀਲ ਹੋਵੇ ਕਿ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ ਤੇ ਲੀਗਲ ਗਾਰਡੀਨਸ਼ਿਪ ਨੂੰ ਵੀ ਈਜ਼ੀ ਕੀਤਾ ਜਾਵੇ ਤੇ ਇਸ ਦੇ ਪ੍ਰਤੀ ਅਵੇਅਰਨੈਸ ਜਿਹੜੇ ਸਬੰਧਤ ਵਿਭਾਗ ਮੇ ਹਨ ਉਹਨਾਂ ਨੂੰ ਸੈਂਸਿਟਾਈਜ਼ ਕੀਤਾ ਜਾਵੇ ਤੇ ਉਹਨਾਂ ਨੂੰ ਅਵੇਅਰ ਵੀ ਕੀਤਾ ਜਾਵੇ ਕਿਉਂਕਿ ਬਹੁਤ ਵੱਡੀ ਗਿਣਤੀ ਸਾਡੇ ਇਹਨਾਂ ਬੱਚਿਆਂ ਦੀ ਜੇਕਰ ਸਰਕਾਰ ਇਸ ਦੇ ਵੱਲ ਥੋੜਾ ਜਿਹਾ ਵੀ ਹੋਰ ਧਿਆਨ ਦੇ ਲਵੇ ਤਾਂ ਬਹੁਤ ਬੱਚੀਆਂ ਜਿਨ੍ਹਾਂ ਨੂੰ ਇੰਪਰੂਵਮੈਂਟ ਦਾ ਬਹੁਤਾ ਮਿਲ ਸਕਦਾ ਜਦੋਂ ਇਹ ਬੱਚੇ ਖੇਡਾਂ ਵੱਲ ਉਤਸ਼ਾਹਿਤ ਹੁੰਦੇ ਨੇ ਕਿ ਉਹਨਾਂ ਦੀ ਮੈਂਟਲ ਹੈਲਥ ਦੇ ਉਸ ਚੀਜ਼ ਦਾ ਕਿੰਨਾ ਕੋਰਕ ਪੈਂਦਾ ਹੈ ਬਹੁਤ ਵੱਡਾ ਜੀ ਗੱਲ ਜਿਹੜੇ ਬੱਚੇ ਅੱਜ ਕੌਨਫੀਡੈਂਸ ਲੈਵਲ ਬੜਾ ਵੱਧਦਾ ਖੁੱਲ ਕੇ ਗੱਲ ਕਰਨੇ ਸਮਾਜ ਦੇ ਮੈਦਾਨ 'ਚ ਵੀ ਜਾਂਦੇ ਆ ਉਤਰਦੇ ਆ ਸਟੇਜਾਂ ਤੇ ਚੜ੍ਹਦੇ ਆ ਇੰਨਾ ਕੌਨਫੀਡੈਂਸ ਹੈਗਾ ਮੈਂ ਫੀਲ ਕਰਦਾ ਵੀ ਸਾਡੇ ਨਾਲੋਂ ਕਿਤੇ ਵੱਧ ਹੁਣ ਬੱਚੇ ਹੁਸ਼ਿਆਰ ਪਰ ਗਈ ਸੀ ਤੇ ਨੈਸ਼ਨਲ ਲੈਵਲ ਦੀਆਂ ਗੇਮਸ ਹੋ ਰਹੀਆਂ ਸੀ ਤੇ ਉੱਥੇ ਟੇਬਲ ਟੈਨਿਸ ਦੇ ਵਿੱਚ ਯਾ ਮਤਲਬ ਇਹਨਾਂ ਨੇ ਨੈਸ਼ਨਲ ਗੇਮਸ ਦੇ ਵਿੱਚ 골ਡ ਮੈਡਲ ਜਿੱਤਿਆ ਜਿੱਥੇ ਉੱਥੇ ਇੱਕ ਹੋਰ ਉਹਨਾਂ ਨਾਲੇ ਉਹਨਾਂ ਨੇ ਕਿਤੇ ਡਾਂਸ ਦਾ ਮੰਨ ਲਾਦਾ ਹਾਂਜੀ ਠੀਕ ਪਰਫਾਰਮੈਂਸ ਉਹਨਾਂ ਨੇ ਕਿਹਾ ਕਿ ਇਹਨਾਂ ਨੇ ਇੱਕਦਮ ਸਟੇਜ ਤੇ ਚੜ੍ਹ ਗਈ ਤੇ ਉਥੇ ਉਹਨਾਂ ਨੇ ਮਤਲਬ ਕੱਲੋ ਵੀ 2100 ਰੁਪਏ ਦਾ ਇਨਾਮ ਦੇਣ ਤੋਂ ਮਜਬੂਰ ਹੋ ਗਏ ਵੀ ਇੰਨੀ ਅੱਛੀ ਪਰਫਾਰਮੈਂਸ ਨੇ ਕੌਨਫੀਡੈਂਸ ਫਿਜ਼ੀਕਲ ਹੈਲਥ ਇੰਪਰੂਵ ਹੋ ਰਹੀ ਹੈ ਮੈਂਟਲ ਹੈਲਥ ਇੰਪਰੂਵ ਹੋ ਰਹੀ ਹੈ ਕੌਨਫੀਡੈਂਸ ਵੱਧ ਰਿਹਾ ਹੈ ਇਹ ਬਹੁਤ ਮਤਲਬ ਡਿਫਰੈਂਟ ਪੱਖੋਂ ਤੋਂ ਜਿਹੜਾ ਇਹਦਾ ਬਹੁਤ ਵੱਡਾ ਲਾਭ ਹੁੰਦਾ ਹੈ ਤੇ ਇਸ ਦੇ ਵਿੱਚ ਬਸ ਉਹੀ ਤੁਹਾਡੀ ਮੈਂ ਗੱਲ ਦਾ ਦੁਆਰਾ ਫਿਰ ਰਿਕਵੈਸਟ ਸਰਕਾਰ ਨੂੰ ਕਰਨੀ ਚਾਹੁੰਦਾ ਵੀ ਜੇਕਰ ਇਹਨਾਂ ਨੂੰ ਥੋੜੀਆਂ ਸ਼ਰਤਾਂ ਘਟਾ ਦਿੱਤੀਆਂ ਜਾਣ ਤੇ ਇਹਨਾਂ ਨੂੰ ਮੋਟੀਵੇਟ ਕਰਨ ਲਈ ਪਾਲਿਸੀ ਬਣਾ ਦਿੱਤੀ ਜਾਵੇ ਤੇ ਵੱਡੀ ਗਿਣਤੀ ਦੇ ਵਿੱਚ ਸਾਡੇ ਸਮਾਜ ਦੇ ਵੀ ਜਿਹੜੇ ਸਾਡੇ ਪਿਆਰੇ ਬੱਚੇ ਹੈਗੇ ਆ ਤੇ ਕੰਮ ਕਮਾਲ ਦੇ ਕਰਕੇ ਦਿਖਾ ਰਹੇ ਆ ਤੇ ਹੋਰ ਦਿਖਾ ਸਕਦੇ